ਅੱਜ ਦੀ ਵੀਡੀਓ ਪੰਜਾਬ ਪਟਵਾਰੀ ਐਗਜ਼ਾਮ ਅਤੇ ਟ੍ਰਿਪਲ ਐਸ ਬੀ ਦੇ ਹੋਰ ਐਗਜ਼ਾਮ ਲਈ ਬਹੁਤ ਹੀ ਜ਼ਰੂਰੀ ਹੈ। ਮਹੱਤਵ। ਦੋਹਰੀ ਸ਼ਾਸਨ ਪ੍ਰਣਾਲੀ ਬੰਗਾਲ ਵਿੱਚ ਲਾਗੂ ਕੀਤੀ ਗਈ ਸੀ ਅਤੇ ਇਸ ਨੂੰ ਸਤਾਰਾਂ ਸੌ ਬਹੱਤਰ ਈਸਵੀ ਵਿੱਚ ਕਿਸ ਨੇ ਖਤਮ ਕੀਤਾ ਸੀ? ਵਾਰਨ ਹੈਸਟਿੰਗ ਨੇ। ਬੇਔਲਾਦ ਮਰਨ ਵਾਲੇ ਰਾਜਿਆਂ ਦੇ ਰਾਜ ਨੂੰ ਹੜੱਪਣ ਲਈ ਕਿਹੜੀ ਨੀਤੀ ਅਪਣਾਈ ਸੀ? ਲੈਪਸ ਦੀ ਨੀਤੀ। ਮੁਗਲ ਸਮਰਾਟ ਸ਼ਾਹ ਆਲਮ ਅਤੇ ਅੰਗਰੇਜ਼ਾਂ ਵਿਚਕਾਰ ਸਤਾਰਾਂ ਸੌ ਪੈਂਹਠ ਈਸਵੀ ਵਿੱਚ ਕਿਹੜੀ ਸੰਧੀ ਹੋਈ ਸੀ? ਇਲਾਹਾਬਾਦ ਦੀ ਸੰਧੀ। ਇਲਾਹਾਬਾਦ ਦੀ ਸੰਧੀ ਵਿੱਚ ਕੌਣ ਸ਼ਾਮਿਲ ਸੀ? ਸ਼ੁਜਾ-ਉਦ-ਦੌਲਾ। ਅੰਗਰੇਜ਼ਾਂ ਨੇ ਵਪਾਰ ਵਿੱਚ ਰਿਆਇਤਾਂ ਲੈਣ ਲਈ ਮੁਗਲ ਬਾਦਸ਼ਾਹ ਦੇ ਦਰਬਾਰ ਵਿੱਚ ਕਿਹੜੇ ਦੋ ਪ੍ਰਤੀਨਿਧ ਭੇਜੇ? ਵਿਲੀਅਮ ਹਾਕਿੰਸ ਅਤੇ ਸਰ ਟਾਮਸ ਰੋ। ਹੈਦਰ ਅਲੀ ਦੀ ਮੌਤ ਕਦੋਂ ਹੋਈ? ਸਤਾਰਾਂ ਸੌ ਬਿਆਸੀ ਈਸਵੀ ਵਿੱਚ। ਅੰਗਰੇਜ਼ਾਂ ਨੂੰ ਬੰਗਾਲ ਵਿੱਚ ਬਿਨਾਂ ਚੁੰਗੀ ਕਰ ਦੇ ਵਪਾਰ ਦੀ ਰਿਆਇਤ ਕਿਸ ਮੁਗਲ ਬਾਦਸ਼ਾਹ ਤੋਂ ਮਿਲੀ ਸੀ? ਮੁਗਲ ਬਾਦਸ਼ਾਹ ਫਰੁਖਸ਼ੀਅਰ ਤੋਂ। ਬਿਰਸਾ ਮੁੰਡਾ ਨੇ ਅੰਗਰੇਜ਼ੀ ਸਰਕਾਰ ਵਿਰੁੱਧ ਵਿਦਰੋਹ ਕੀਤਾ ਸੀ। ਇਹ ਵਿਦਰੋਹ ਕਿੱਥੇ ਹੋਇਆ ਸੀ? ਛੋਟਾ ਨਾਗਪੁਰ ਵਿੱਚ। ਇੰਡੀਅਨ ਐਸੋਸੀਏਸ਼ਨ ਦੀ ਸਥਾਪਨਾ ਕਿਸ ਨੇ ਕੀਤੀ ਸੀ? ਸੁਰਿੰਦਰਨਾਥ ਬੈਨਰਜੀ ਨੇ ਅਠਾਰਾਂ ਸੌ ਛਿਹੱਤਰ ਈਸਵੀ ਵਿੱਚ। ਲਖਨਊ ਸਮਝੌਤਾ ਕਿਹੜੇ ਦੋ ਰਾਜਨੀਤਿਕ ਦਲਾਂ ਵਿਚਕਾਰ ਹੋਇਆ ਸੀ? ਕਾਂਗਰਸ ਅਤੇ ਮੁਸਲਿਮ ਲੀਗ ਵਿੱਚ। ਹੋਮ ਰੂਲ ਅੰਦੋਲਨ ਦੇ ਦੋ ਮੁੱਖ ਨੇਤਾਵਾਂ ਦੇ ਨਾਮ ਦੱਸੋ। ਬਾਲ ਗੰਗਾਧਰ ਤਿਲਕ ਅਤੇ ਐਨੀ ਬੇਸੈਂਟ। ਮਿੰਟੋ ਮੋਰਲੇ ਸੁਧਾਰ ਕਦੋਂ ਪਾਸ ਹੋਇਆ? ਉੱਨੀ ਸੌ ਨੌਂ ਈਸਵੀ ਵਿੱਚ। ਨਾ ਮਿਲਵਰਤਨ ਅੰਦੋਲਨ ਕਦੋਂ ਵਾਪਸ ਲਿਆ ਗਿਆ? ਉੱਨੀ ਸੌ ਬਾਈ ਈਸਵੀ ਵਿੱਚ। ਨਾ ਮਿਲਵਰਤਨ ਅੰਦੋਲਨ ਦੀ ਵਾਪਸੀ ਦਾ ਕੀ ਕਾਰਨ ਸੀ? ਚੌਰਾ ਚੌਰੀ ਕਾਂਡ।
ਕਿਸ ਨੂੰ ਅੱਜ ਦੇ ਆਂਧਰਾ ਪ੍ਰਦੇਸ਼ ਦਾ ਪੈਗੰਬਰ ਕਿਹਾ ਜਾਂਦਾ ਹੈ? ਵੀਰੇਸਲਿੰਗਮ ਨੂੰ। ਸ਼੍ਰੀ ਨਾਰਾਇਣ ਗੁਰੂ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ ਸੀ? ਕੇਰਲ ਵਿੱਚ ਅਠਾਰਾਂ ਸੌ ਛਪੰਜਾ ਈਸਵੀ ਵਿੱਚ। ਜੋਤੀਬਾ ਫੂਲੇ ਨੇ ਸਤਿਆ ਸ਼ੋਧਕ ਸਮਾਜ ਦੀ ਸਥਾਪਨਾ ਕਦੋਂ ਕੀਤੀ ਸੀ? ਚੌਵੀ ਸਤੰਬਰ ਅਠਾਰਾਂ ਸੌ ਤਿਹੱਤਰ ਈਸਵੀ ਵਿੱਚ। ਬਾਲ ਵਿਆਹ ਪ੍ਰਥਾ ਨੂੰ ਗੈਰ ਕਾਨੂੰਨੀ ਕਦੋਂ ਘੋਸ਼ਿਤ ਕੀਤਾ ਗਿਆ? ਅਠਾਰਾਂ ਸੌ ਇਕਾਨਵੇਂ ਈਸਵੀ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ ਮਾਲਵਾ 'ਤੇ ਤੀਸਰੀ ਵਾਰ ਹਮਲਾ ਕਦੋਂ ਕੀਤਾ ਸੀ? ਅਠਾਰਾਂ ਸੌ ਅੱਠ ਈਸਵੀ ਵਿੱਚ। ਕਲਕੱਤਾ ਦਾ ਵਰਤਮਾਨ ਨਾਮ ਕੀ ਹੈ? ਕੋਲਕਾਤਾ। ਸਾਰਜੈਂਟ ਸਕੀਮ ਕਦੋਂ ਆਈ ਸੀ? ਉੱਨੀ ਸੌ ਤਰਤਾਲੀ ਈਸਵੀ ਵਿੱਚ। ਭਾਰਤੀ ਯੂਨੀਵਰਸਿਟੀ ਐਕਟ ਕਦੋਂ ਪਾਸ ਹੋਇਆ ਸੀ? ਉੱਨੀ ਸੌ ਚਾਰ ਵਿੱਚ। ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਵਿਚਕਾਰ ਲਾਹੌਰ ਦੀ ਸੰਧੀ ਕਦੋਂ ਹੋਈ ਸੀ? ਅਠਾਰਾਂ ਸੌ ਛੇ ਈਸਵੀ ਵਿੱਚ। ਰਾਜਾ ਰਾਮ ਮੋਹਨ ਰਾਏ ਕਿਹੜੀ ਭਾਸ਼ਾ ਦੇ ਵਿਦਵਾਨ ਸਨ? ਉਰਦੂ, ਸੰਸਕ੍ਰਿਤ, ਯੂਨਾਨੀ ਭਾਸ਼ਾ। ਬੇਸਿਕ ਸਿੱਖਿਆ ਸੁਝਾਅ ਕਿਸ ਨੇ ਦਿੱਤੇ ਸਨ? ਮਹਾਤਮਾ ਗਾਂਧੀ ਨੇ। ਚਾਰਲਸ ਮੈਟਕਾਫ ਮਹਾਰਾਜਾ ਰਣਜੀਤ ਸਿੰਘ ਨੂੰ ਦੂਜੀ ਵਾਰੀ ਕਿੱਥੇ ਮਿਲਿਆ? ਅੰਮ੍ਰਿਤਸਰ ਵਿੱਚ। ਭਾਰਤ ਵਿੱਚ ਅੰਗਰੇਜ਼ੀ ਸਿੱਖਿਆ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਲਾਰਡ ਮੈਕਾਲੇ ਨੇ। ਸਰ ਚਾਰਲਸ ਵੁੱਡ ਦੀਆਂ ਸਿਫਾਰਸ਼ਾਂ ਦੇ ਆਧਾਰ 'ਤੇ ਕਈ ਸਥਾਨਾਂ 'ਤੇ ਵਿਸ਼ਵ ਵਿਦਿਆਲੇ ਖੋਲ੍ਹੇ ਗਏ? ਕਲਕੱਤਾ ਵਿੱਚ। ਸਰ ਸੈਯਦ ਅਹਿਮਦ ਖਾਨ ਕੌਣ ਸੀ? ਮੁਸਲਿਮ ਸਮਾਜ ਸੁਧਾਰਕ ਸੀ। ਸਰ ਸੈਯਦ ਅਹਿਮਦ ਖਾਨ ਨੂੰ ਸਰ ਦੀ ਉਪਾਧੀ ਕਦੋਂ ਦਿੱਤੀ ਗਈ ਸੀ? ਅਠਾਰਾਂ ਸੌ ਅਠਾਨਵੇਂ ਈਸਵੀ ਵਿੱਚ। ਭਾਰਤ ਵਿੱਚ ਆਧੁਨਿਕ ਸਿੱਖਿਆ ਪ੍ਰਣਾਲੀ ਦੀ ਨੀਂਹ ਕਿਸ ਨੇ ਰੱਖੀ ਸੀ? ਅੰਗਰੇਜ਼ਾਂ ਨੇ।
ਸਤਾਰਾਂ ਸੌ ਪੰਦਰਾਂ ਈਸਵੀ ਵਿੱਚ ਈਸਟ ਇੰਡੀਆ ਕੰਪਨੀ ਨੇ ਸੇਂਟ ਮੈਰੀ ਚੈਰਿਟੀ ਸਕੂਲ ਕਿੱਥੇ ਖੋਲ੍ਹਿਆ ਸੀ? ਮਦਰਾਸ ਵਿੱਚ। ਵਿਧਵਾ ਵਿਆਹ ਨੂੰ ਕਾਨੂੰਨੀ ਤੌਰ 'ਤੇ ਆਗਿਆ ਕਦੋਂ ਦਿੱਤੀ ਗਈ ਸੀ? ਅਠਾਰਾਂ ਸੌ ਛਪੰਜਾ ਈਸਵੀ ਵਿੱਚ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ ਸੀ? ਉੱਨੀ ਸੌ ਵੀਹ ਈਸਵੀ ਵਿੱਚ। ਸਿੰਘ ਸਭਾ ਨੇ ਇਸਤਰੀ ਸਿੱਖਿਆ ਲਈ ਕਿੱਥੇ-ਕਿੱਥੇ ਵਿੱਦਿਅਕ ਸੰਸਥਾਵਾਂ ਸਥਾਪਿਤ ਕੀਤੀਆਂ? ਫਿਰੋਜ਼ਪੁਰ, ਕੈਰੋਂ, ਭਮੋੜ। ਨਾਮਧਾਰੀ ਅੰਦੋਲਨ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਤੇਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਈਸਵੀ ਨੂੰ। ਨਾਮਧਾਰੀ ਅੰਦੋਲਨ ਦੀ ਸਥਾਪਨਾ ਕਿਸ ਨੇ ਕੀਤੀ ਸੀ? ਸਤਿਗੁਰੂ ਰਾਮ ਸਿੰਘ ਜੀ ਨੇ। ਆਰੀਆ ਸਮਾਜ ਦੀ ਸਥਾਪਨਾ ਕਿਸ ਨੇ ਕੀਤੀ ਸੀ? ਦਇਆਨੰਦ ਸਰਸਵਤੀ ਨੇ। ਸਿੰਘ ਸਭਾ ਲਹਿਰ ਦੀ ਨੀਂਹ ਕਦੋਂ ਰੱਖੀ ਗਈ ਸੀ? ਅਠਾਰਾਂ ਸੌ ਤਿਹੱਤਰ ਈਸਵੀ ਵਿੱਚ। ਲਾਹੌਰ ਵਿੱਚ ਸਿੰਘ ਸਭਾ ਦੀ ਸ਼ਾਖਾ ਕਦੋਂ ਸਥਾਪਿਤ ਕੀਤੀ ਗਈ ਸੀ? ਅਠਾਰਾਂ ਸੌ ਉਨਾਸੀ ਈਸਵੀ ਵਿੱਚ। ਸੰਗਤ ਸਭਾ ਦੀ ਸਥਾਪਨਾ ਕਦੋਂ ਅਤੇ ਕਿਸ ਨੇ ਕੀਤੀ ਸੀ? ਕੇਸ਼ਵ ਚੰਦਰ ਸੇਨ ਨੇ ਅਠਾਰਾਂ ਸੌ ਸੱਠ ਵਿੱਚ। ਥੀਓਸੋਫੀਕਲ ਸੁਸਾਇਟੀ ਨਾਲ ਕਿਸ ਦਾ ਸੰਬੰਧ ਹੈ? ਸ਼੍ਰੀਮਤੀ ਐਨੀ ਬੈਸੈਂਟ ਦਾ। ਸਾਇੰਟੀਫਿਕ ਸੁਸਾਇਟੀ ਦੀ ਸਥਾਪਨਾ ਕਿੱਥੇ ਅਤੇ ਕਿਸ ਨੇ ਕੀਤੀ ਸੀ? ਸਰ ਸੈਯਦ ਅਹਿਮਦ ਖਾਨ ਨੇ ਅਲੀਗੜ੍ਹ ਵਿੱਚ। ਰੈਗੂਲੇਟਿੰਗ ਐਕਟ ਦੇ ਦੋਸ਼ਾਂ ਨੂੰ ਦੂਰ ਕਰਨ ਲਈ ਕਿਹੜਾ ਐਕਟ ਪਾਸ ਕੀਤਾ ਗਿਆ ਸੀ? Pitt's India act. ਕਿਸ ਐਕਟ ਦੁਆਰਾ ਕੰਪਨੀ ਦੇ ਵਪਾਰ ਨੂੰ ਰੋਕ ਦਿੱਤਾ ਗਿਆ ਸੀ ਤਾਂ ਕਿ ਉਹ ਆਪਣਾ ਸਾਰਾ ਧਿਆਨ ਸ਼ਾਸਨ ਪ੍ਰਬੰਧ ਵੱਲ ਲਗਾ ਸਕੇ? ਚਾਰਟਰ ਐਕਟ ਅਠਾਰਾਂ ਸੌ ਤੇਤੀ ਈਸਵੀ। ਅੰਗਰੇਜ਼ੀ ਈਸਟ ਇੰਡੀਆ ਕੰਪਨੀ ਦੇ ਕੰਮਾਂ ਦੀ ਜਾਂਚ ਕਰਨ ਲਈ ਕਿਹੜਾ ਐਕਟ ਪਾਸ ਕੀਤਾ ਗਿਆ ਸੀ? ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਵਿੱਚ। ਲਾਰਡ ਕਾਰਨਵਾਲਿਸ ਨੇ ਕਾਰਨਵਾਲਿਸ ਕੋਡ ਨਾਂ ਦੀ ਪੁਸਤਕ ਦੀ ਰਚਨਾ ਕੀਤੀ ਸੀ। ਇਸ ਦਾ ਕੀ ਉਦੇਸ਼ ਸੀ? ਸਰਵਉੱਚ ਅਦਾਲਤ ਦੇ ਜੱਜਾਂ ਦਾ ਮਾਰਗਦਰਸ਼ਨ ਕਰਨਾ।
ਭਾਰਤ ਵਿੱਚ ਸੰਘੀ ਲੋਕ ਸੇਵਾ ਕਮਿਸ਼ਨ ਦੀ ਸਥਾਪਨਾ ਕਦੋਂ ਹੋਈ ਸੀ? ਉੱਨੀ ਸੌ ਪੈਂਤੀ ਈਸਵੀ ਵਿੱਚ। ਲੀ ਕਮਿਸ਼ਨ ਦੀ ਸਥਾਪਨਾ ਕਦੋਂ ਹੋਈ ਸੀ? ਉੱਨੀ ਸੌ ਤੇਈ ਈਸਵੀ ਵਿੱਚ। ਭਾਰਤ ਵਿੱਚ ਪੁਲਿਸ ਵਿਵਸਥਾ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਅੰਗਰੇਜ਼ਾਂ ਨੇ। ਪਬਲਿਕ ਸਰਵਿਸ ਕਮਿਸ਼ਨ ਦੀ ਸਥਾਪਨਾ ਕਿਸ ਨੇ ਕੀਤੀ ਸੀ? ਲਾਰਡ ਰਿਪਨ ਨੇ। ਰਾਜਾ ਰਾਮ ਮੋਹਨ ਰਾਏ ਨੇ ਕਿੱਥੇ ਵੇਦਾਂਤ ਕਾਲਜ ਦੀ ਸਥਾਪਨਾ ਕੀਤੀ ਸੀ? ਕਲਕੱਤਾ ਵਿੱਚ। ਥਾਮਸ ਮੁਨਰੋ ਦੁਆਰਾ ਲਾਗੂ ਭੂਮੀ ਵਿਵਸਥਾ ਕਿਹੜੀ ਸੀ? ਰਯਤਵਾੜੀ ਪ੍ਰਬੰਧ। ਬੰਗਾਲ ਵਿੱਚ ਸਥਾਈ ਬੰਦੋਬਸਤ ਅਨੁਸਾਰ ਅੰਗਰੇਜ਼ੀ ਸਰਕਾਰ ਨੇ ਜੋ ਵਿਕਰੀ ਕਾਨੂੰਨ ਲਾਗੂ ਕੀਤਾ ਸੀ, ਉਸ ਦਾ ਸੰਬੰਧ ਕਿਸ ਨਾਲ ਸੀ? ਜ਼ਿਮੀਂਦਾਰਾਂ ਨਾਲ। ਅੰਗਰੇਜ਼ੀ ਸਰਕਾਰ ਨੇ ਖੇਤੀ ਦਾ ਵਣਜੀਕਰਨ ਕੀਤਾ, ਇਸ ਦਾ ਕੀ ਲਾਭ ਹੋਇਆ ਸੀ? ਕਿਸਾਨਾਂ ਦੀ ਆਮਦਨ ਵੱਧ ਗਈ ਸੀ। ਨੀਲ ਵਿਦਰੋਹ ਕਿੱਥੇ ਕਿੱਥੇ ਫੈਲਿਆ? ਬੰਗਾਲ ਅਤੇ ਬਿਹਾਰ ਵਿੱਚ ਫੈਲਿਆ ਸੀ। ਅਠਾਰ੍ਹਵੀਂ ਸਦੀ ਵਿੱਚ ਬਹੁਤ ਸਾਰੇ ਸੁਤੰਤਰ ਰਾਜ ਬਣੇ, ਇਹਨਾਂ ਵਿੱਚ ਕਿਹੜਾ ਸ਼ਾਮਿਲ ਨਹੀਂ ਸੀ? ਗੁਜਰਾਤ। ਅਵਧ ਨੂੰ ਅੰਗਰੇਜ਼ੀ ਰਾਜ ਵਿੱਚ ਕਦੋਂ ਮਿਲਾਇਆ ਗਿਆ ਸੀ? ਅਠਾਰਾਂ ਸੌ ਚੌਂਤੀ ਈਸਵੀ ਵਿੱਚ। ਭਾਰਤ ਵਿੱਚ ਈਸਟ ਇੰਡੀਆ ਕੰਪਨੀ ਬੰਗਾਲ ਦੀ ਵਾਸਤਵਿਕ ਸ਼ਾਸਕ ਕਦੋਂ ਬਣੀ? ਪਲਾਸੀ ਅਤੇ ਬਕਸਰ ਦੇ ਯੁੱਧ ਤੋਂ ਬਾਅਦ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੇ ਆਰਥਿਕ ਕਾਰਨ ਕੀ ਸੀ? ਜ਼ਿਮੀਂਦਾਰਾਂ ਦੀ ਬੁਰੀ ਦਸ਼ਾ, ਨੌਕਰੀਆਂ ਵਿੱਚ ਅਸਮਾਨਤਾ। ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਕਿਸ ਸਥਾਨ ਤੋਂ ਸ਼ੁਰੂ ਹੋਇਆ ਸੀ? ਬੈਰਕਪੁਰ ਤੋਂ। ਬਹਾਦਰ ਸ਼ਾਹ ਜ਼ਫਰ ਨੂੰ ਕਿੱਥੇ ਭੇਜਿਆ ਗਿਆ ਸੀ? ਰੰਗੂਨ ਵਿੱਚ। ਚਰਬੀ ਵਾਲੇ ਕਾਰਤੂਸਾਂ ਨੂੰ ਚਲਾਉਣ ਤੋਂ ਇਨਕਾਰ ਕਰਨ ਵਾਲਾ ਸੈਨਿਕ ਕੌਣ ਸੀ? ਮੰਗਲ ਪਾਂਡੇ।
ਕੁੰਵਰ ਸਿੰਘ ਨੇ ਕਿੱਥੇ ਵਿਦਰੋਹ ਕੀਤਾ ਸੀ? ਬਿਹਾਰ ਵਿੱਚ। ਭਾਰਤ ਵਿੱਚ ਸੂਤੀ ਕੱਪੜੇ ਦਾ ਪਹਿਲਾ ਕਾਰਖਾਨਾ ਕਦੋਂ ਅਤੇ ਕਿੱਥੇ ਲਗਾਇਆ ਗਿਆ? ਮੁੰਬਈ ਵਿੱਚ ਲਗਾਇਆ ਗਿਆ ਅਠਾਰਾਂ ਸੌ ਤਰਵੰਜਾ ਈਸਵੀ ਵਿੱਚ। ਇਲਬਰਟ ਬਿੱਲ ਅਠਾਰਾਂ ਸੌ ਤਰਾਸੀ ਈਸਵੀ ਵਿੱਚ ਕਿਸ ਨੇ ਪੇਸ਼ ਕੀਤਾ ਸੀ? ਲਾਰਡ ਰਿਪਨ ਨੇ। ਲੈਪਸ ਦੀ ਨੀਤੀ ਰਾਹੀਂ ਅੰਗਰੇਜ਼ੀ ਰਾਜ ਵਿੱਚ ਕਿਹੜੀ ਰਿਆਸਤ ਮਿਲਾਈ ਗਈ ਸੀ? ਝਾਂਸੀ, ਉਦੈਪੁਰ ਅਤੇ ਸਤਾਰਾ। ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਕਿਸ ਨੇ ਮਿਲਾਇਆ ਸੀ? ਲਾਰਡ ਡਲਹੌਜੀ ਨੇ ਲੈਪਸ ਦੀ ਨੀਤੀ ਰਾਹੀਂ ਮਿਲਾਇਆ ਸੀ। ਕਿਸ ਮੁਗਲ ਬਾਦਸ਼ਾਹ ਨੇ ਈਸਟ ਇੰਡੀਆ ਕੰਪਨੀ ਨੂੰ ਤਿੰਨ ਹਜ਼ਾਰ ਸਾਲਾਨਾ ਕਰ ਦੇ ਬਦਲੇ ਬੰਗਾਲ, ਬਿਹਾਰ, ਉੜੀਸਾ ਵਿੱਚ ਬਿਨਾਂ ਕਰ ਬਦਲੇ ਵਪਾਰ ਦੀ ਰਿਆਇਤ ਦਿੱਤੀ ਸੀ? ਮੁਗਲ ਬਾਦਸ਼ਾਹ ਫਰੁਖਸ਼ੀਅਰ ਨੇ। ਬਕਸਰ ਦੀ ਲੜਾਈ ਕਦੋਂ ਲੜੀ ਗਈ ਸੀ? ਸਤਾਰਾਂ ਸੌ ਚੌਂਹਠ ਈਸਵੀ ਵਿੱਚ। ਬਕਸਰ ਦੀ ਲੜਾਈ ਕਿਸ ਕਿਸ ਦੇ ਵਿਚਕਾਰ ਹੋਈ ਸੀ? ਅੰਗਰੇਜ਼ਾਂ ਅਤੇ ਮੀਰ ਕਾਸਿਮ ਦੇ ਵਿਚਕਾਰ ਸਤਾਰਾਂ ਸੌ ਚੌਂਹਠ ਵਿੱਚ। ਭਾਰਤੀ ਕਾਂਗਰਸ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਏ ਓ ਹਿਊਮ ਨੂੰ। ਵਾਈਟ ਪੇਪਰ ਦਾ ਪ੍ਰਕਾਸ਼ਨ ਕਦੋਂ ਹੋਇਆ ਸੀ? ਮਾਰਚ ਉੱਨੀ ਸੌ ਤੇਤੀ ਵਿੱਚ। ਸਿਵਲ ਨਾਫਰਮਾਨੀ ਅੰਦੋਲਨ ਦਾ ਆਰੰਭ ਕਦੋਂ ਹੋਇਆ ਸੀ? ਉੱਨੀ ਸੌ ਤੀਹ ਈਸਵੀ ਵਿੱਚ। ਬਰਤਾਨਵੀ ਸੰਸਦ ਨੇ ਭਾਰਤ ਦੀ ਸੁਤੰਤਰਤਾ ਦਾ ਬਿੱਲ ਪਾਸ ਕੀਤਾ ਸੀ ਜੁਲਾਈ ਉੱਨੀ ਸੌ ਸੰਤਾਲੀ ਵਿੱਚ। ਲਾਲ ਕਿਲ੍ਹੇ ਵਿੱਚ ਨਵੰਬਰ ਉੱਨੀ ਸੌ ਪੰਤਾਲੀ ਵਿੱਚ ਆਜ਼ਾਦ ਹਿੰਦ ਫੌਜ ਦੇ ਅਧਿਕਾਰੀਆਂ 'ਤੇ ਮੁਕੱਦਮਾ ਚਲਾਇਆ ਗਿਆ ਸ਼ਾਹਨਵਾਜ਼, ਕਰਨਲ ਢਿੱਲੋਂ, ਕਰਨਲ ਸਹਿਗਲ 'ਤੇ। ਉੱਨੀ ਸੌ ਨੌ ਦੇ ਭਾਰਤੀ ਪਰਿਸ਼ਦ ਐਕਟ ਦਾ ਦੂਜਾ ਨਾਂ ਕੀ ਸੀ? ਮਿੰਟੋ ਮੋਰਲੇ ਸੁਧਾਰ। ਲਾਰਡ ਲਿਟਨ ਨੇ ਭਾਰਤੀਆਂ ਪ੍ਰਤੀ ਕਿਹੜੀ ਨੀਤੀ ਅਪਣਾਈ ਸੀ? ਦਮਨਕਾਰੀ ਨੀਤੀ।
ਵਰਨਾਕੂਲਰ ਪ੍ਰੈਸ ਐਕਟ ਕਦੋਂ ਪਾਸ ਹੋਇਆ ਸੀ? ਸਤਾਰਾਂ ਸੌ ਅਠੱਤਰ ਈਸਵੀ ਵਿੱਚ। ਭਾਰਤ ਦਾ ਆਖਰੀ ਵਾਇਸਰਾਏ ਕੌਣ ਬਣਿਆ? ਲਾਰਡ ਮਾਊਂਟਬੈਟਨ ਭਾਰਤ ਦਾ ਆਖਰੀ ਵਾਇਸਰਾਏ ਸੀ। ਭਾਰਤ ਦਾ ਪਹਿਲਾ ਵਾਇਸਰਾਏ ਕੌਣ ਸੀ? Lord Canning. ਕਿਸ ਲੜਾਈ ਵਿੱਚ ਇਬਰਾਹਿਮ ਲੋਧੀ ਮਾਰਿਆ ਗਿਆ ਸੀ ਤੇ ਲੋਧੀ ਘਰਾਣੇ ਦਾ ਅੰਤ ਹੋ ਗਿਆ ਸੀ? ਪਾਣੀਪਤ ਦੀ ਪਹਿਲੀ ਲੜਾਈ ਵਿੱਚ। ਪਾਣੀਪਤ ਦੀ ਪਹਿਲੀ ਲੜਾਈ ਕਿਹਦੇ ਵਿਚਕਾਰ ਹੋਈ ਸੀ? ਇਬਰਾਹਿਮ ਲੋਧੀ ਅਤੇ ਬਾਬਰ ਦੇ ਵਿਚਕਾਰ ਹੋਈ ਸੀ। ਚੰਦਰਗੁਪਤ ਦੂਜੇ ਦੇ ਰਾਜਕਾਲ ਸਮੇਂ ਭਾਰਤ ਆਉਣ ਵਾਲੇ ਚੀਨੀ ਯਾਤਰੀ ਦਾ ਨਾਮ ਕੀ ਸੀ? ਫਾਹੀਆਨ। ਚੰਦਰਗੁਪਤ ਮੌਰਿਆ ਦੇ ਦਰਬਾਰ ਵਿੱਚ ਯੂਨਾਨੀ ਰਾਜਦੂਤ ਦਾ ਨਾਮ ਕੀ ਸੀ? ਮੈਗਸਥਨੀਜ਼। ਬਾਣਭੱਟ ਦੀਆਂ ਰਚਨਾਵਾਂ ਦੇ ਨਾਮ ਦੱਸੋ। ਹਰਸ਼ ਚਰਿੱਤਰ ਤੇ ਕਾਦੰਬਰੀ। ਭਾਰਤ ਵਿੱਚ ਪਹਿਲੀ ਰੇਲਵੇ ਲਾਈਨ ਕਦੋਂ ਬਣਾਈ ਗਈ ਸੀ? ਅਠਾਰਾਂ ਸੌ ਤਰਵੰਜਾ ਈਸਵੀ ਵਿੱਚ ਬਣਾਈ ਗਈ ਸੀ। ਅੰਗਰੇਜ਼ਾਂ ਨੇ ਭਾਰਤ ਵਿੱਚ ਆਪਣੀ ਪਹਿਲੀ ਵਪਾਰਕ ਕੰਪਨੀ ਕਦੋਂ ਸਥਾਪਿਤ ਕੀਤੀ ਸੀ? ਸੋਲਾਂ ਸੌ ਪਚਾਨਵੇਂ ਈਸਵੀ ਵਿੱਚ। ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੋਣ ਨਾਲ ਕਿਹੜੇ ਕਸਬੇ ਹੋਂਦ ਵਿੱਚ ਆਏ ਸਨ? ਬੰਬਈ, ਕਲਕੱਤਾ ਅਤੇ ਮਦਰਾਸ ਹੋਂਦ ਵਿੱਚ ਆਏ ਸੀ। ਅੰਗਰੇਜ਼ੀ ਸਰਕਾਰ ਨੇ ਉੱਨੀ ਸੌ ਸਤਾਸੀ ਅਤੇ ਅਠਾਸੀ ਈਸਵੀ ਵਿੱਚ ਸਭ ਤੋਂ ਪਹਿਲਾਂ ਨਗਰਪਾਲਿਕਾ ਕਾਰਪੋਰੇਸ਼ਨ ਦੀ ਸਥਾਪਨਾ ਕੀਤੀ ਸੀ। ਕਿੱਥੇ ਕੀਤੀ ਸੀ? ਮਦਰਾਸ ਨਗਰ ਵਿੱਚ। ਪਰਿਆਰ ਰਾਮਾਸਵਾਮੀ ਨੇ ਸਮਾਜ ਵਿੱਚ ਅਛੂਤ ਪ੍ਰਥਾ ਖਤਮ ਕਰਨ ਲਈ ਕਿਹੜਾ ਸੱਤਿਆਗ੍ਰਹਿ ਸ਼ੁਰੂ ਕੀਤਾ ਸੀ? ਵੈਕੋਮ ਸੱਤਿਆਗ੍ਰਹਿ। ਪ੍ਰਾਰਥਨਾ ਸਮਾਜ ਦੇ ਦੋ ਪ੍ਰਮੁੱਖ ਨੇਤਾਵਾਂ ਦੇ ਨਾਮ ਦੱਸੋ। ਮਹਾਦੇਵ ਗੋਬਿੰਦ ਰਾਨਾਡੇ, ਰਾਮਕ੍ਰਿਸ਼ਨ ਗੋਪਾਲ ਭੰਡਾਰਕਰ, ਦੋ ਨੇਤਾ ਸੀ। ਆਨੰਦ ਵਿਆਹ ਪ੍ਰਣਾਲੀ ਕਿਸ ਨੇ ਚਲਾਈ ਸੀ? ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਆਨੰਦ ਵਿਆਹ ਪ੍ਰਣਾਲੀ ਚਲਾਈ ਸੀ। ਤਲਾਕ ਪ੍ਰਥਾ ਦਾ ਵਿਰੋਧ ਕਿਸ ਨੇ ਕੀਤਾ ਸੀ? ਸਰ ਸੈਯਦ ਅਹਿਮਦ ਖਾਨ ਨੇ।
ਲਾਹੌਰ ਵਿੱਚ ਗਵਰਨਮੈਂਟ ਕਾਲਜ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਅਠਾਰਾਂ ਸੌ ਚੌਂਹਠ ਈਸਵੀ ਵਿੱਚ। ਹੰਟਰ ਕਮਿਸ਼ਨ ਦੀ ਨਿਯੁਕਤੀ ਕਦੋਂ ਹੋਈ ਸੀ? ਅਠਾਰਾਂ ਸੌ ਬਿਆਸੀ ਈਸਵੀ ਵਿੱਚ। ਬਹਾਦਰ ਸ਼ਾਹ ਜ਼ਫਰ ਨੂੰ ਬੰਦੀ ਬਣਾ ਕੇ ਕਿੱਥੇ ਰੱਖਿਆ ਗਿਆ ਸੀ? ਰੰਗੂਨ ਵਿੱਚ। ਅਠਾਰਾਂ ਸੌ ਛਿਆਸੀ ਵਿੱਚ ਭਾਰਤ ਦੇ ਵਾਇਸਰਾਏ ਲਾਰਡ ਰਿਪਨ ਨੇ ਪਬਲਿਕ ਸਰਵਿਸ ਕਮਿਸ਼ਨ ਦੀ ਸਥਾਪਨਾ ਕੀਤੀ ਸੀ। ਇਸ ਦੇ ਕਿੰਨੇ ਮੈਂਬਰ ਸਨ? ਪੰਦਰਾਂ ਮੈਂਬਰ। ਇੰਗਲੈਂਡ ਵਿੱਚ ਬੋਰਡ ਆਫ ਕੰਟਰੋਲ ਦੀ ਸਥਾਪਨਾ ਕੀਤੀ ਗਈ ਸੀ। ਇਸ ਦੇ ਕਿੰਨੇ ਮੈਂਬਰ ਸੀ? ਛੇ ਮੈਂਬਰ ਸੀ। ਯੂਸੁਫ ਅਲੀ ਮਿਸ਼ਨ ਪੰਜਾਬ ਕਦੋਂ ਆਇਆ ਸੀ? ਅਠਾਰਾਂ ਸੌ ਈਸਵੀ ਵਿੱਚ। ਗਾਂਧੀ ਜੀ ਦੁਆਰਾ ਸ਼ੁਰੂ ਕੀਤੇ ਹਫ਼ਤਾਵਾਰੀ ਰਸਾਲੇ ਦਾ ਕੀ ਨਾਮ ਸੀ? ਯੰਗ ਇੰਡੀਆ, ਗਾਂਧੀ ਜੀ ਨੇ ਸ਼ੁਰੂ ਕੀਤਾ ਸੀ। ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਕਦੋਂ ਮਿਲਾਇਆ ਗਿਆ ਸੀ? ਅਠਾਰਾਂ ਸੌ ਉਣੰਜਾ ਈਸਵੀ ਵਿੱਚ। ਕੁਸ਼ਾਨਾਂ ਦਾ ਪ੍ਰਤਾਪੀ ਰਾਜਾ ਕੌਣ ਸੀ? ਕਨਿਸ਼ਕ ਮਹਾਨ ਤੇ ਪ੍ਰਤਾਪੀ ਰਾਜਾ ਸੀ। ਦਰਬਾਰਾ ਸਿੰਘ ਦੀ ਮੌਤ ਤੋਂ ਬਾਅਦ ਨਿਰੰਕਾਰੀ ਲਹਿਰ ਦੀ ਅਗਵਾਈ ਕਿਸ ਨੇ ਕੀਤੀ ਸੀ? ਭਾਈ ਰਤਨ ਚੰਦ ਨੇ ਕੀਤੀ ਸੀ। ਗੁਪਤ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ ਸੀ? ਸ਼੍ਰੀ ਗੁਪਤ ਨੇ। ਸਤਨਾਮੀ ਅੰਦੋਲਨ ਕਿਸ ਨੇ ਚਲਾਇਆ ਸੀ? ਘਾਸੀਦਾਸ ਨੇ। Thank.